ਮੈਨੂੰ ਕਾਲ ਆਈ, ਠੀਕ ਹੈ, ਜੋ ਕਿ ਬੋਲ ਰਹੇ ਸੀ ਅਸੀਂ ਆਈ ਸੀ ਆਈ ਸੀ ਬੈਂਕ ਤੋਂ ਹਾਂ, ਠੀਕ ਹੈ। ਬਸ ਇਹਨਾਂ ਨੇ ਇੱਕ ਮੈਨੂੰ ਕਿਹਾ ਮੋਟੋ ਸਰਵਿਸ ਔਨ ਕਰਨ ਨੂੰ, ਮੈਂ ਮੋਟੋ ਸਰਵਿਸ ਔਨ ਕੀਤੀ। ਸਰ, ਮੈਂ ਜੋਬ ਕਰਦੀ ਹਾਂ, ਮੰਮਾ ਮੇਰੇ ਗੌਰਮੈਂਟ ਜੋਬ ਕਰਦੇ ਆ। ਇਹਨਾਂ ਦਾ ਕ੍ਰੈਡਿਟ ਕਾਰਡ ਮੈਂ ਯੂਜ਼ ਕਰਦੀ ਹਾਂ। ਇਹਨਾਂ ਨੂੰ ਮੇਰੇ ਕ੍ਰੈਡਿਟ ਕਾਰਡ 'ਚੋਂ ਅੜਤਾਲੀ ਹਜ਼ਾਰ ਛੇ ਸੌ ਰੁਪਏ ਦੇ ਨਾਲ ਦੀ ਨਾਲ ਮੈਸੇਜ ਆ ਗਏ। ਅਤੇ ਕਿਸੇ ਹੋਰ ਨਾਲ ਧੋਖਾਧੜੀ ਨਾ ਹੋਵੇ ਔਰ ਜਲਦੀ ਤੋਂ ਜਲਦੀ ਇਸ ਬੰਦੇ ਨੂੰ।
ਕੈਮਰਿਆਂ ਵੱਲ।
ਉਹਦਾ ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲੇ?
ਹਰਪ੍ਰੀਤ ਕੌਰ ਮੇਰਾ ਨਾਮ ਆ, ਡੀ ਸੀ ਆਫਿਸ ਕੋਲ ਅਸੀਂ ਰਹਿਣ ਵਾਲੇ ਹਾਂ।
ਤੇ ਕੀ
ਅੱਛਾ, ਕੀ ਮਾਮਲਾ ਹੋਇਆ ਜਿਹੜੀ ਕੀ ਮਾਮਲਾ ਹੋਇਆ ਜਿਹੜਾ?
ਮਾਮਲਾ ਇਹ ਹੈ ਸਰ ਕਿ ਮੈਨੂੰ ਕਾਲ ਆਈ, ਠੀਕ ਹੈ, ਜੋ ਕਿ ਬੋਲ ਰਹੇ ਸੀ ਅਸੀਂ ਆਈ ਸੀ ਆਈ ਸੀ ਬੈਂਕ ਤੋਂ ਹਾਂ, ਠੀਕ ਹੈ। ਬਸ ਇਹਨਾਂ ਨੇ ਇੱਕ ਮੈਨੂੰ ਕਿਹਾ ਮੋਟੋ ਸਰਵਿਸ ਔਨ ਕਰਨ ਨੂੰ, ਮੈਂ ਮੋਟੋ ਸਰਵਿਸ ਔਨ ਕੀਤੀ, ਠੀਕ ਹੈ। ਬੋਲੇ ਤੁਹਾਡੇ ਅਕਾਊਂਟ 'ਚੋਂ ਨਹੀਂ ਤਾਂ ਚਾਰ ਸੌ ਚਾਰ ਹਜ਼ਾਰ ਆਈ ਮੰਥ ਲੱਗਣ ਕੱਟ ਹੋ ਜਾਏਂਗੇ, ਠੀਕ ਹੈ। ਤੋ ਫਿਰ ਕਿ ਉਹਨਾਂ ਨੇ ਮੈਨੂੰ ਇੱਕ ਐਪ ਡਾਊਨਲੋਡ ਦੀ ਲਿੰਕ ਭੇਜਿਆ, ਠੀਕ ਹੈ, ਅਤੇ ਬਸ ਮੈਂ ਉਹ ਓਪਨ ਕੀਤੇ। ਪਹਿਲਾਂ ਉਹਨਾਂ ਨੇ ਮੈਨੂੰ ਇੱਕ ਆਈ ਸੀ ਆਈ ਸੀ ਬੈਂਕ ਦੀ ਆਈ ਮੋਬਾਇਲ ਦੀ ਐਪ ਹੈ, ਉਹ ਓਪਨ ਕਰਾਈ, ਠੀਕ ਹੈ। ਉਹਦੇ ਵਿੱਚ ਬੋਲੇ ਮਾਈ ਕਾਰਡ ਵਿੱਚ ਜਾ ਕੇ ਤੁਸੀਂ ਉਹ ਕਰੋ। ਮੈਂ ਕਿਹਾ ਨਹੀਂ, ਇੱਦਾਂ ਕੁਛ ਵੀ ਨਹੀਂ ਹੈ, ਠੀਕ ਹੈ। ਫਿਰ ਉਹਨਾਂ ਨੇ ਇੱਕ ਐਪ ਕੀਤੀ ਅਤੇ ਕਹਿੰਦੇ ਇਹਦੇ ਵਿੱਚ ਮੈਮ ਤੁਹਾਡਾ ਹੈਗਾ ਸਰਵਿਸ ਕੁਛ, ਉਹਨਾਂ ਨੇ ਵਰਡ ਦੱਸੇ, ਕਹਿੰਦੇ ਉਹ ਔਫ ਕਰ ਦਿਉ। ਮੈਂ ਔਫ ਕੀਤੇ, ਠੀਕ ਹੈ। ਕਹਿੰਦੇ ਕ੍ਰੈਡਿਟ ਕਾਰਡ ਨੰਬਰ ਭਰ ਕੇ ਅਤੇ ਸੀ ਵੀ ਭਰ ਦਿਉ। ਮੈਂ ਕ੍ਰੈਡਿਟ ਕਾਰਡ ਨੰਬਰ ਭਰ ਕੇ ਸੀ ਵੀ ਭਰਿਆ। ਬਸ ਇੰਨੇ ਨੂੰ ਮੇਰੇ ਅਕਾਊਂਟ 'ਚ ਪੈਸੇ।
ਕਿੰਨੇ ਪੈਸੇ ਨਿਕਲੇ ਆ ਜੇ
ਕਿੰਨੇ ਪੈ
ਅੜਤਾਲੀ ਹਜ਼ਾਰ ਛੇ ਸੌ, ਅੜਤਾਲੀ ਹਜ਼ਾਰ ਛੇ ਸੌ।
ਕਿਸ ਦਿਨ ਨਿਕਲੇ ਆ? ਕੀ ਕੰਮ ਕਰਦੇ ਹੋ?
ਸਰ, ਮੈਂ ਜੋਬ ਕਰਦੀ ਹਾਂ, ਮੰਮਾ ਮੇਰੇ ਗੌਰਮੈਂਟ ਜੋਬ ਕਰਦੇ ਆ। ਇਹਨਾਂ ਦਾ ਕ੍ਰੈਡਿਟ ਕਾਰਡ ਮੈਂ ਯੂਜ਼ ਕਰਦੀ ਹਾਂ। ਇਹਨਾਂ ਨੂੰ ਮੇਰੇ ਕ੍ਰੈਡਿਟ ਕਾਰਡ 'ਚੋਂ ਅੜਤਾਲੀ ਹਜ਼ਾਰ ਛੇ ਸੌ ਰੁਪਏ ਦੇ ਨਾਲ ਦੀ ਨਾਲ ਮੈਸੇਜ ਆ ਗਏ।
ਇਹ ਜਿਹੜਾ
ਕੋਈ ਦਰਖਾਸਤ ਦਿੱਤੀ ਜਾਂ ਬੈਂਕ ਗੱਲ ਕੀਤੀ?
ਹਾਂਜੀ, ਮੈਂ ਇਹਨਾਂ ਨੂੰ ਫਿਲਹਾਲ ਤਾਂ ਐਸ ਐਸ ਪੀ ਦਫ਼ਤਰ ਦਰਖਾਸਤ ਦਿੱਤੀ ਹੈ ਕਿ ਚਲੋ ਮੇਰੇ ਪੈਸੇ ਵਾਪਸ ਚਲੋ ਆਉਣ ਨਾ ਆਉਣ, ਵਟਐਵਰ, ਬਟ ਇੱਦਾਂ ਵੀ ਕਿਸੇ ਹੋਰ ਨਾਲ ਨਾ ਹੋਵੇ। ਇਹ ਬੰਦਾ ਸ਼ਰੇਆਮ ਮੈਨੂੰ ਕਾਲ ਕਰਦਾ ਔਰ ਕਹਿੰਦੇ ਮੈਮ ਜਿਹੜੇ ਜਿਹੜੇ ਤੁਹਾਡੇ ਖਾਤੇ ਆ ਮੈਨੂੰ ਪਤਾ ਹੈ, ਠੀਕ ਹੈ। ਔਰ ਨੰਬਰ ਹੈਗਾ nine one four two zero six seven two seven four.
ਕੀ ਮੰਗ ਕਰਦੇ ਹੋ?
ਇਹਦੇ ਰਿਗਾਰਡਿੰਗ ਤੁਸੀਂ ਬੈਂਕ ਆਪ
ਔਰ ਇਹ ਬੰਦੇ ਨੇ ਸ਼ਰੇਆਮ ਆਪਣਾ ਆਈ ਐਪ ਵੀ ਚਲਾਇਆ ਹੋਇਆ, ਠੀਕ ਹੈ।
WhatsApp
ਹਾਂਜੀ, WhatsApp, sorry, WhatsApp ਵੀ ਚਲਾਇਆ ਹੋਇਆ।
WhatsApp ਵੀ ਚੱਲ।
ਅਤੇ ਇੱਕ ਮਿੰਟ ਆ ਸੀ ਅਤੇ ਚਲਾਇਆ, ਉੱਥੇ ਸ਼ਰੇਆਮ ਲਿਖਿਆ ਹੋਇਆ ਆਈ ਸੀ ਆਈ ਸੀ ਬੈਂਕ, ਠੀਕ ਹੈ।
ਕੀ ਮੰਗ ਕਰਦੇ ਹੋ?
ਚਲੋ ਮੈਂ ਡਿਊ ਜੋਬ ਕਰਦੇ ਸੀ, ਜੋਬ ਕਰਦੇ ਸਮੇਂ ਮੈਨੂੰ ਨਹੀਂ ਪਤਾ ਲੱਗਿਆ, ਠੀਕ ਹੈ, ਅਤੇ ਮੈਂ ਉਹ ਭਰ ਬੈਠੀ ਕਿਉਂਕਿ ਮੈਂ ਥੋੜ੍ਹਾ ਜਿਹਾ ਉਲਝਾ ਲਿਆ ਉਹਨਾਂ ਨੇ ਗੱਲਾਂ 'ਚ।
ਤੁਹਾਡਾ ਕਿਹੜੀ ਬੈਂਕ ਦੇ ਵਿੱਚ ਖਾਤਾ ਸੀ?
ਮੇਰਾ ਖੁਦ ਦਾ ਆਈ ਸੀ ਆਈ ਸੀ ਬੈਂਕ 'ਚ ਖਾਤਾ।
ਅੱਛਾ, ਤੇ ਇ- ਇਸ ਰਿਗਾਰਡਿੰਗ ਤੁਸੀਂ ਗੱਲ ਕੀਤੀ ਬੈਂਕ ਦੇ ਨਾਲ ਵੀ ਮੇਰੇ ਪੈਸੇ ਕੱਟੇ ਗਏ ਨੇ ਜੀ ਕੀ?
ਸਰ, ਮੇਰੇ ਕ੍ਰੈਡਿਟ ਕਾਰਡ 'ਚੋਂ ਪੈਸੇ ਕੱਟੇ ਗਏ ਨੇ, ਮੇਰੇ ਕ੍ਰੈਡਿਟ ਨਹੀਂ।
ਉਹਦੀ ਡਿਟੇਲ ਨਹੀਂ ਦੱਸੀ ਉਹਨਾਂ ਨੇ ਵੀ ਕਿਹੜੇ?
ਫਿਲਹਾਲ ਸਰ ਸੰਡੇ ਦਾ ਦਿਨ ਸੀ, ਨੈਕਸਟ ਡੇ, ਠੀਕ ਹੈ। ਫਿਲਹਾਲ ਤਾਂ ਮੈਂ ਉਸ ਤੋਂ ਪਰੇਸ਼ਾਨ ਹੀ ਹੋ ਗਈ ਸੈਚਰਡੇ ਵਾਲੇ ਦਿਨ। ਸੰਡੇ ਵਾਲੇ ਦਿਨ ਥੋੜ੍ਹਾ ਜਿਹਾ ਨਹੀਂ ਗੱਲਬਾਤ ਸੁਣੀ ਗਈ। ਮਤਲਬ ਮੈਂ ਉੱਨੀ ਸੌ ਤੀਹ 'ਤੇ ਕਾਲ ਵੀ ਕੀਤੀ ਸੀ crime ਬ੍ਰਾਂਚ, ਅਤੇ ਕੁਛ ਨਹੀਂ ਹੋਇਆ, ਠੀਕ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਪਰ ਮੈਂ ਇਹ ਹੈ ਕਿ ਹੋ ਸਕੇ ਮੇਰੇ ਪੈਸੇ ਵਾਪਸ ਆ ਜਾਣ ਅਤੇ ਕਿਸੇ ਹੋਰ ਨਾਲ ਧੋਖਾਧੜੀ ਨਾ ਹੋਵੇ ਔਰ ਜਲਦੀ ਤੋਂ ਜਲਦੀ ਇਸ ਬੰਦੇ ਨੂੰ ਫੜਿਆ ਜਾਵੇ, ਔਰ ਜੋ ਕਿ ਸ਼ਰੇਆਮ WhatsApp ਚਲਾਈ ਬੈਠਾ ਔਰ ਸ਼ਰੇਆਮ ਮੈਨੂੰ ਕਾਲ ਮੈਸੇਜ ਕਰਦਾ।
ਓਕੇ,
ਹਾਂਜੀ।
ਤੇ ਤੁਸੀਂ ਇੱਕ ਅ, ਕੀ ਕਹਿਣਾ ਚਾਹੋਗੇ ਵੀ ਅੱਜ ਦੇ ਜ਼ਮਾਨੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੈਸੇ ਕੱਢੇ ਜਾ ਰਹੇ ਨੇ, ਬੜਿਆਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਹੋਇਆ ਵੀ ਅ, ਲੱਖਾਂ
ਤੁਸੀਂ
ਮੈਂ ਇਹੀ ਚਾਹੁੰਦੀ ਹਾਂ ਕਿ ਜਿਸੇ ਨੂੰ ਵੀ ਥੋੜ੍ਹਾ ਮੋਟਾ ਸ਼ੱਕ ਹੋਵੇ ਔਰ ਕਿਸੇ ਵੀ ਕਹਿਣ ਤੋਂ ਕਦੇ ਵੀ ਕੋਈ ਵੀ ਬਿਨਾਂ ਕਸਟਮਰ ਕੇਅਰ ਨਾਲ ਗੱਲਬਾਤ ਕੀਤੇ ਬਿਨਾਂ ਕੋਈ ਵੀ, ਜੇ ਉਹਨਾਂ ਨੂੰ ਕੋਈ ਤੁਹਾਨੂੰ ਡਰਾ ਰਿਹਾ ਕਿ ਹਾਂ ਤੁਹਾਡੀ ਆਹ ਕੋਈ ਓਪਨ ਆ, ਕੋਈ ਆਹ ਐਪ ਚੱਲ ਰਹੀ ਹੈ, ਤਾਂ ਉਹਨਾਂ ਨੂੰ ਕਹੋ ਕੋਈ ਨਹੀਂ ਸਰ, ਮੈਂ ਕਸਟਮਰ ਕੇਅਰ 'ਤੇ ਕਾਲ ਕਰਕੇ ਫਿਰ ਕਨਫਰਮ ਕਰਾ ਲੈਂਦੀ ਹਾਂ।
'ਚ ਹੀ ਪੈਸੇ ਕੱਟੇ ਗਏ ਨੇ? ਹੂੰ ਹੂੰ
ਕੁਛ ਮੈਨੂੰ ਵੀ ਇੱਕ ਮਿੰਟ ਬਾਅਦ ਜਦ ਮੈਨੂੰ ਆਈ, ਮੈਂ ਨਾਲ ਦੀ ਨਾਲ ਕਸਟਮਰ ਕੇਅਰ ਨਾਲ ਕਹਿੰਦੇ ਮੈਮ ਤੁਹਾਡੇ ਨਾਲ ਧੋਖਾ ਹੋ ਚੁੱਕਿਆ।
ਹੂੰ।
ਤੋ ਬਸ ਇਹੀ ਕਹਾਂਗੀ ਕਿ ਤੁਹਾਨੂੰ ਕੋਈ ਵੀ ਫੋਨ ਕਰਕੇ ਕਵੇ ਇਹ ਲੋਨ, ਇਹ ਓਪਨ ਆ ਜਾਂ ਇਹ ਐਡ ਆ ਜਾਂ ਕੁਛ ਵੀ ਵਟਐਵਰ, ਤੁਸੀਂ ਹਮੇਸ਼ਾ ਆਪਣੇ ਉਹਨਾਂ ਨੂੰ ਕਾਲ ਕਰੋ, ਕਸਟਮਰ ਕੇਅਰ ਨੂੰ ਕਾਲ ਕਰੋ।
ਇਹ ਇੱਕ ਜਿਹੜੇ ਨੰਬਰ ਤੋਂ ਗੱਲ ਹੋਈ ਸੀ, ਤੁਹਾਡੇ ਨਾਲ ਫੋਨ ਆਇਆ ਸੀਗਾ, ਐਪ ਤੁਹਾਨੂੰ ਡਾਊਨਲੋਡ ਕਰਵਾਇਆ ਗਿਆ, ਉਸ ਨਾਲ ਕੋਈ ਗੱਲਬਾਤ ਹੋਈ ਦੁਬਾਰਾ ਕੋਈ ਗੱਲ ਹੋਈ?
ਹਾਂਜੀ ਸਰ, ਪਹਿਲਾਂ ਉਹਨਾਂ ਨੇ ਦਰਅਸਲ ਮੈਨੂੰ ਯਕੀਨ ਤਾਂ ਕਹਿੰਦੇ ਆਈ ਸੀ ਆਈ ਮੋਬਾਈਲ ਔਨ ਕਰੋ, ਉਹਨਾਂ ਨੇ ਕਰਵਾਈ, ਕਹਿੰਦੇ ਆਈ ਮੋਬਾਈਲ ਨਹੀਂ, ਚਲੋ ਤੁਹਾਨੂੰ ਇੱਕ ਐਪ ਕਰਦੇ ਹਾਂ, ਉਹ
ਕੋਲ ਲੱਗਦੀ
ਹੂੰ।
ਕਰਵਾ ਕੇ ਅਤੇ ਉਹਦੇ ਵਿੱਚ ਆਪਣੀ ਡਿਟੇਲ ਭਰੋ। ਮੈਂ ਕ੍ਰੈਡਿਟ ਕਾਰਡ 'ਤੇ ਆਪਣਾ ਉਹ ਕੀਤਾ, ਭਰਿਆ ਅਤੇ ਸੀ ਵੀ ਨੰਬਰ ਭਰਤਾ।
ਨਹੀਂ, ਕਿਸੇ ਤੋਂ ਅ, ਉਸ ਤੋਂ ਬਾਅਦ ਗੱਲਬਾਤ ਨਹੀਂ ਹੋਈ ਜਦੋਂ ਤੁਹਾਡੇ ਪੈਸੇ ਕੱਟੇ ਗਏ?
ਹਾਂਜੀ, ਹੋਏ ਆ। ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਕਹਿੰਦੇ ਮੈਮ ਅਸੀਂ ਚੌਵੀ ਘੰਟੇ 'ਚ ਤੁਹਾਨੂੰ ਪੇ ਪੇਮੈਂਟ ਵਾਪਸ ਕਰ ਦਾਂਗੇ, ਤੁਸੀਂ ਨਾ ਟੈਨਸ਼ਨ ਲਓ। ਫਿਰ ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਤੁਹਾਡਾ ਮਤਲਬ ਨਹੀਂ ਬਣਦਾ ਮੇਰੀ ਪੇਮੈਂਟ ਹਲਾਉਣ ਦਾ।
ਹੂੰ। ਹੁਣ ਅ, ਅ, ਦੇਤੀ ਕੰਪਲੀਟ?
ਹਾਂਜੀ, ਮੈਂ ਐਸ ਐਸ ਪੀ ਦਫ਼ਤਰ ਐਸ ਐਸ ਪੀ ਦਫ਼ਤਰ
ਕਿਹਨੂੰ ਕੰਪਲੀਟ ਕਰਕੇ ਆਏ ਹੋ?
ਪਤਾ ਲੱਗ ਜੂ ਕਿੰਦਾ
ਅੱਛਾ,
ਕੰਪਲੇਂਟ
ਕਿੰਦੇ ਨਾਮ ਤੇ
ਕੀ
ਪਾਈ ਹੈ ਜੀ।
ਡਿਟੇਲ। ਕਈ ਵਾਰੀ ਨਾ ਫੋਨ ਕਰਦੇ
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਸਰ ਕਿ ਇਸ ਬੰਦੇ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਕਿਸੇ ਦੀ ਵੀ ਹੈ, ਮੇਰੇ ਨਾਲ ਆ, ਕਿਸੇ ਨਾਲ ਹੋਰ ਵੀ ਲੱਖਾਂ ਦੀ ਕਰਨਗੇ।
ਗੱਲ ਸੁਣ ਲਓ, ਜਿਨ੍ਹਾਂ ਨੂੰ ਜਿਹੜੇ ਜਮਾਂ ਅਨਪੜ੍ਹ ਆ, ਉਹਨਾਂ ਦੇ ਖਾਤੇ ਲੋਕੀ ਖੁਲਾਉਂਦੇ ਆ, ਉਹਨਾਂ ਦੇ ਖਾਤੇ ਖੁਲਾ ਲੈਂਦੇ
ਹੂੰ
ਹਾਂਜੀ
ਲੋਕੀ।
ਹੂੰ।
sir, thank you sir. ਕਿ ਮੈਨੂੰ ਕਾਲ ਆਈ, ਠੀਕ ਹੈ, ਜੋ ਕਿ ਬੋਲ ਰਹੇ ਸੀ ਅਸੀਂ ਆਈ ਸੀ ਆਈ ਸੀ ਬੈਂਕ ਤੋਂ ਹਾਂ, ਠੀਕ ਹੈ। ਬਸ ਇਹਨਾਂ ਨੇ ਇੱਕ ਮੈਨੂੰ ਕਿਹਾ ਮੋਟੋ ਸਰਵਿਸ ਔਨ ਕਰਨ ਨੂੰ, ਮੈਂ ਮੋਟੋ ਸਰਵਿਸ ਔਨ ਕੀਤੀ। ਸਰ ਮੈਂ ਜੋਬ ਕਰਦੀ ਹਾਂ, ਮੰਮਾ ਮੇਰੇ ਗੌਰਮੈਂਟ ਜੋਬ ਕਰਦੇ ਆ, ਇਹਨਾਂ ਦਾ ਕ੍ਰੈਡਿਟ ਕਾਰਡ ਮੈਂ ਯੂਜ਼ ਕਰਦੀ ਹਾਂ। ਇਹਨਾਂ ਨੂੰ ਮੇਰੇ ਕ੍ਰੈਡਿਟ ਕਾਰਡ 'ਚੋਂ ਅੜਤਾਲੀ ਹਜ਼ਾਰ ਛੇ ਸੌ ਰੁਪਏ ਦੇ ਨਾਲ ਦੀ ਨਾਲ ਮੈਸੇਜ ਆ ਗਏ ਅਤੇ ਕਿਸੇ ਹੋਰ ਨਾਲ ਧੋਖਾਧੜੀ ਨਾ ਹੋਵੇ ਔਰ ਜਲਦੀ ਤੋਂ ਜਲਦੀ ਇਸ ਬੰਦੇ ਨੂੰ।
ਕੈਮਰਿਆਂ ਵੱਲ। ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਰਪ੍ਰੀਤ ਕੌਰ ਮੇਰਾ ਨਾਮ ਆ, ਡੀ ਸੀ ਆਫਿਸ ਕੋਲ ਅਸੀਂ ਰਹਿਣ ਵਾਲੇ ਹਾਂ।
ਤੇ ਕੀ
ਅੱਛਾ, ਕੀ ਮਾਮਲਾ ਹੋਇਆ ਜਿਹੜੀ ਕੀ ਮਾਮਲਾ ਹੋਇਆ ਜਿਹੜਾ?
ਮਾਮਲਾ ਇਹ ਹੈ ਸਰ ਕਿ ਮੈਨੂੰ ਕਾਲ ਆਈ, ਠੀਕ ਹੈ, ਜੋ ਕਿ ਬੋਲ ਰਹੇ ਸੀ ਅਸੀਂ ਆਈ ਸੀ ਆਈ ਸੀ ਬੈਂਕ ਤੋਂ ਹਾਂ, ਠੀਕ ਹੈ। ਬਸ ਇਹਨਾਂ ਨੇ ਇੱਕ ਮੈਨੂੰ ਕਿਹਾ ਮੋਟੋ ਸਰਵਿਸ ਔਨ ਕਰਨ ਨੂੰ, ਮੈਂ ਮੋਟੋ ਸਰਵਿਸ ਔਨ ਕੀਤੀ, ਠੀਕ ਹੈ। ਬੋਲੇ ਤੁਹਾਡੇ ਅਕਾਊਂਟ 'ਚੋਂ ਨਹੀਂ ਤਾਂ ਚਾਰ ਸੌ ਚਾਰ ਹਜ਼ਾਰ ਆਈ ਮੰਥ ਲੱਗਣ ਕੱਟ ਹੋ ਜਾਏਂਗੇ, ਠੀਕ ਹੈ।
ਤੋ ਫਿਰ ਕਿ ਉਹਨਾਂ ਨੇ ਮੈਨੂੰ ਇੱਕ ਐਪ ਡਾਊਨਲੋਡ ਦੀ ਲਿੰਕ ਭੇਜਿਆ, ਠੀਕ ਹੈ, ਅਤੇ ਬਸ ਮੈਂ ਉਹ ਓਪਨ ਕੀਤੇ। ਪਹਿਲਾਂ ਉਹਨਾਂ ਨੇ ਮੈਨੂੰ ਇੱਕ I C I C bank the I mobile the app ਹੈ, ਉਹ ਓਪਨ ਕਰਾਈ, ਠੀਕ ਹੈ। ਉਹਦੇ ਵਿੱਚ ਬੋਲੇ ਮਾਈ ਕਾਰਡ ਵਿੱਚ ਜਾ ਕੇ ਤੁਸੀਂ ਉਹ ਕਰੋ। ਮੈਂ ਕਿਹਾ ਨਹੀਂ, ਇੱਦਾਂ ਕੁਛ ਵੀ ਨਹੀਂ ਹੈ, ਠੀਕ ਹੈ। ਫਿਰ ਉਹਨਾਂ ਨੇ ਇੱਕ ਐਪ ਕੀਤੀ ਅਤੇ ਕਹਿੰਦੇ ਇਹਦੇ ਵਿੱਚ ਮੈਮ ਤੁਹਾਡਾ ਹੈਗਾ ਸਰਵਿਸ, ਕੁਛ ਉਹਨਾਂ ਨੇ ਵਰਡ ਦੱਸੇ, ਕਹਿੰਦੇ ਉਹ ਔਫ ਕਰ ਦਿਉ। ਮੈਂ ਔਫ ਕੀਤੇ, ਠੀਕ ਹੈ। ਕਹਿੰਦੇ ਕ੍ਰੈਡਿਟ ਕਾਰਡ ਨੰਬਰ ਭਰ ਕੇ ਅਤੇ ਸੀ ਵੀ ਭਰ ਦਿਉ। ਮੈਂ ਕ੍ਰੈਡਿਟ ਕਾਰਡ ਨੰਬਰ ਭਰ ਕੇ ਸੀ ਵੀ ਭਰਿਆ, ਬਸ ਇੰਨੇ ਨੂੰ ਮੇਰੇ ਅਕਾਊਂਟ 'ਚ ਪੈਸੇ।
ਕਿੰਨੇ ਪੈਸੇ ਨਿਕਲੇ ਆ ਜੇ,
ਕਿੰਨੇ ਪੈ
ਅੜਤਾਲੀ ਹਜ਼ਾਰ ਛੇ ਸੌ, ਅੜਤਾਲੀ ਹਜ਼ਾਰ ਛੇ ਸੌ।
ਕਿਸ ਦਿਨ ਨਿਕਲੇ ਆ, ਕੀ ਕੰਮ ਕਰਦੇ ਹੋ?
ਸਰ, ਮੈਂ ਜੋਬ ਕਰਦੀ ਹਾਂ, ਮੰਮਾ ਮੇਰੇ ਗੌਰਮੈਂਟ ਜੋਬ ਕਰਦੇ ਆ। ਇਹਨਾਂ ਦਾ ਕ੍ਰੈਡਿਟ ਕਾਰਡ ਮੈਂ ਯੂਜ਼ ਕਰਦੀ ਹਾਂ। ਇੰਨੇ ਨੂੰ ਮੇਰੇ ਕ੍ਰੈਡਿਟ ਕਾਰਡ 'ਚੋਂ ਅੜਤਾਲੀ ਹਜ਼ਾਰ ਛੇ ਸੌ ਰੁਪਏ ਦੇ ਨਾਲ ਦੀ ਨਾਲ ਮੈਸੇਜ ਆ ਗਏ।
ਇਹ ਜਿਹੜਾ
ਕੋਈ ਦਰਖਾਸਤ ਦਿੱਤੀ ਜਾਂ ਬੈਂਕ ਗੱਲ ਕੀਤੀ?
ਹਾਂਜੀ, ਮੈਂ ਇਹਨਾਂ ਨੂੰ ਫਿਲਹਾਲ ਤਾਂ ਐਸ ਐਸ ਪੀ ਦਫ਼ਤਰ ਦਰਖਾਸਤ ਦਿੱਤੀ ਹੈ ਕਿ ਚਲੋ ਮੇਰੇ ਪੈਸੇ ਵਾਪਸ ਚਲੋ ਆਉਣ ਨਾ ਆਉਣ, ਵਟਐਵਰ, ਬਟ ਇੱਦਾਂ ਵੀ ਕਿਸੇ ਹੋਰ ਨਾਲ ਨਾ ਹੋਵੇ। ਇਹ ਬੰਦਾ ਸ਼ਰੇਆਮ ਮੈਨੂੰ ਕਾਲ ਕਰਦਾ ਔਰ ਕਹਿੰਦੇ ਮੈਮ ਜਿਹੜੇ ਜਿਹੜੇ ਤੁਹਾਡੇ ਖਾਤੇ ਆ ਮੈਨੂੰ ਪਤਾ ਹੈ, ਠੀਕ ਹੈ। ਔਰ ਨੰਬਰ ਹੈਗਾ nine one four two zero six seven two seven four.
ਕੀ ਮੰਗ ਕਰਦੇ ਹੋ?
ਇਹਦੇ ਰਿਗਾਰਡਿੰਗ ਤੁਸੀਂ ਬੈਂਕ ਆਪ
ਔਰ ਇਹ ਬੰਦੇ ਨੇ ਸ਼ਰੇਆਮ ਆਪਣਾ ਆਈ ਐਪ ਵੀ ਚਲਾਇਆ ਹੋਇਆ, ਠੀਕ ਹੈ।
WhatsApp
ਹਾਂਜੀ, WhatsApp, ਸੋਰੀ, WhatsApp ਵੀ ਚਲਾਇਆ ਹੋਇਆ ਅਤੇ ਇੱਕ ਮਿੰਟ ਆਸੇ ਅਤੇ ਚਲਾਇਆ, ਉੱਥੇ ਸ਼ਰੇਆਮ ਲਿਖਿਆ ਹੋਇਆ I C I C bank, ਠੀਕ ਹੈ।
WhatsApp ਵੀ ਚੱਲਣਾ। ਕੀ ਮੰਗ ਕਰਦੇ ਹੋ?
ਚਲੋ ਮੈਂ ਡਿਊ ਜੋਬ ਕਰਦੇ ਸੀ, ਜੋਬ ਕਰਦੇ ਸਮੇਂ ਮੈਨੂੰ ਨਹੀਂ ਪਤਾ ਲੱਗਿਆ, ਠੀਕ ਹੈ, ਅਤੇ ਮੈਂ ਉਹ ਭਰ ਬੈਠੀ ਕਿਉਂਕਿ ਮੈਂ ਥੋੜ੍ਹਾ ਜਿਹਾ ਉਲਝਾ ਲਿਆ ਉਹਨਾਂ ਨੇ ਗੱਲਾਂ 'ਚ।
ਤੁਹਾਡਾ ਕਿਹੜੀ ਬੈਂਕ ਦੇ ਵਿੱਚ ਖਾਤਾ ਸੀ?
ਮੇਰਾ ਖੁਦ ਦਾ I C I C bank 'ਚ ਖਾਤਾ।
ਅੱਛਾ, ਤੇ ਇ- ਇਸ ਰਿਗਾਰਡਿੰਗ ਤੁਸੀਂ ਗੱਲ ਕੀਤੀ ਬੈਂਕ ਦੇ ਨਾਲ ਵੀ ਮੇਰੇ ਪੈਸੇ ਕੱਟੇ ਗਏ ਨੇ ਜੀ ਕੀ?
ਸਰ, ਮੇਰੇ ਕ੍ਰੈਡਿਟ ਕਾਰਡ 'ਚੋਂ ਪੈਸੇ ਕੱਟੇ ਗਏ ਨੇ ਮੇਰੇ ਕ੍ਰੈਡਿਟ।
ਉਹਦੀ ਡਿਟੇਲ ਨਹੀਂ ਦੱਸੀ ਉਹਨਾਂ ਨੇ ਵੀ ਕਿਹੜੇ?
ਨਹੀਂ, ਫਿਲਹਾਲ ਸਰ ਸੰਡੇ ਦਾ ਦਿਨ ਸੀ, ਨੈਕਸਟ ਡੇ, ਠੀਕ ਹੈ। ਫਿਲਹਾਲ ਤਾਂ ਮੈਂ ਉਸ ਵੇਲੇ ਪਰੇਸ਼ਾਨ ਹੀ ਹੋ ਗਈ ਸੈਚਰਡੇ ਵਾਲੇ ਦਿਨ। ਸੰਡੇ ਵਾਲੇ ਦਿਨ ਥੋੜ੍ਹਾ ਜਿਹਾ ਨਹੀਂ ਗੱਲਬਾਤ ਸੁਣੀ ਗਈ। ਮਤਲਬ ਮੈਂ ਉੱਨੀ ਸੌ ਤੀਹ 'ਤੇ ਕਾਲ ਵੀ ਕੀਤੀ ਸੀ crime ਬ੍ਰਾਂਚ ਅਤੇ ਕੁਛ ਨਹੀਂ ਹੋਇਆ, ਠੀਕ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਪਰ ਮੈਂ ਇਹ ਹੈ ਕਿ ਹੋ ਸਕੇ ਮੇਰੇ ਪੈਸੇ ਵਾਪਸ ਆ ਜਾਣ ਅਤੇ ਕਿਸੇ ਹੋਰ ਨਾਲ ਧੋਖਾਧੜੀ ਨਾ ਹੋਵੇ ਔਰ ਜਲਦੀ ਤੋਂ ਜਲਦੀ ਇਸ ਬੰਦੇ ਨੂੰ ਫੜਿਆ ਜਾਵੇ, ਔਰ ਜੋ ਕਿ ਸ਼ਰੇਆਮ WhatsApp ਚਲਾਈ ਬੈਠਾ ਔਰ ਸ਼ਰੇਆਮ ਮੈਨੂੰ ਕਾਲ ਮੈਸੇਜ ਕਰਦਾ।
ਓਕੇ,
ਹਾਂਜੀ,
ਤੇ ਤੁਸੀਂ ਇੱਕ ਅ, ਕੀ ਕਹਿਣਾ ਚਾਹੋਗੇ ਵੀ ਅੱਜ ਦੇ ਜ਼ਮਾਨੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੈਸੇ ਕੱਢੇ ਜਾ ਰਹੇ ਨੇ, ਬੜਿਆਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਹੋਇਆ ਵੀ ਅ, ਲੱਖਾਂ
ਤੁਸੀਂ
ਮੈਂ ਇਹੀ ਚਾਹੁੰਦੀ ਹਾਂ ਕਿ ਜਿਸ ਨੂੰ ਵੀ ਥੋੜ੍ਹਾ ਮੋਟਾ ਸ਼ੱਕ ਹੋਵੇ ਔਰ ਕਿਸੇ ਵੀ ਕਹਿਣ ਤੋਂ ਕਦੇ ਵੀ ਕੋਈ ਵੀ ਬਿਨਾਂ ਕਸਟਮਰ ਕੇਅਰ ਨਾਲ ਗੱਲਬਾਤ ਕੀਤੇ ਬਿਨਾਂ ਕੋਈ ਵੀ, ਜੇ ਉਹਨਾਂ ਨੂੰ ਕੋਈ ਤੁਹਾਨੂੰ ਡਰਾ ਰਿਹਾ ਕਿ ਹਾਂ ਤੁਹਾਡੀ ਆਹ ਕੋਈ ਓਪਨ ਆ, ਕੋਈ ਆਹ ਐਪ ਚੱਲ ਰਹੀ ਹੈ, ਤਾਂ ਉਹਨਾਂ ਨੂੰ ਕਹੋ ਕੋਈ ਨਹੀਂ ਸਰ, ਮੈਂ ਕਸਟਮਰ ਕੇਅਰ 'ਤੇ ਕਾਲ ਕਰਕੇ ਫਿਰ ਕਨਫਰਮ ਕਰਾ ਲੈਂਦੀ ਹਾਂ।
'ਚ ਹੀ ਪੈਸੇ ਕੱਟੇ ਗਏ ਨੇ? ਹੂੰ ਹੂੰ
ਕੁਛ ਮੈਨੂੰ ਵੀ ਇੱਕ ਮਿੰਟ ਬਾਅਦ ਜਦ ਮੈਨੂੰ ਆਈ, ਮੈਂ ਨਾਲ ਦੀ ਨਾਲ ਕਸਟਮਰ ਕੇਅਰ ਨਾਲ ਕਹਿੰਦੇ ਮੈਮ ਤੁਹਾਡੇ ਨਾਲ ਧੋਖਾ ਹੋ ਚੁੱਕਿਆ।
ਹੂੰ
ਤੋ ਬਸ ਇਹੀ ਕਹਾਂਗੀ ਕਿ ਤੁਹਾਨੂੰ ਕੋਈ ਵੀ ਫੋਨ ਕਰਕੇ ਕਵੇ ਇਹ ਲੋਨ, ਇਹ ਓਪਨ ਆ ਜਾਂ ਇਹ ਐਡ ਆ ਜਾਂ ਕੁਛ ਵੀ ਵਟਐਵਰ, ਤੁਸੀਂ ਹਮੇਸ਼ਾ ਆਪਣੇ ਉਹਨਾਂ ਨੂੰ ਕਾਲ ਕਰੋ, ਕਸਟਮਰ ਕੇਅਰ ਨੂੰ ਕਾਲ ਕਰੋ।
ਇਹ ਇਹ ਜਿਹੜੇ ਨੰਬਰ ਤੋਂ ਗੱਲ ਹੋਈ ਸੀ, ਤੁਹਾਡੇ ਨਾਲ ਫੋਨ ਆਇਆ ਸੀਗਾ, ਐਪ ਤੁਹਾਨੂੰ ਡਾਊਨਲੋਡ ਕਰਵਾਇਆ ਗਿਆ, ਉਸ ਨਾਲ ਕੋਈ ਗੱਲਬਾਤ ਹੋਈ ਦੁਬਾਰਾ ਕੋਈ ਗੱਲ?
ਹਾਂਜੀ ਸਰ, ਪਹਿਲਾਂ ਉਹਨਾਂ ਨੇ ਦਰਅਸਲ ਮੈਨੂੰ ਯਕੀਨ ਤਾਂ ਕਹਿੰਦੇ ਆਈ ਸੀ ਆਈ ਮੋਬਾਈਲ ਔਨ ਕਰੋ, ਉਹਨਾਂ ਨੇ ਕਰਵਾਈ, ਕਹਿੰਦੇ ਆਈ ਮੋਬਾਈਲ ਨਹੀਂ, ਚਲੋ ਤੁਹਾਨੂੰ ਇੱਕ ਐਪ ਕਰਦੇ ਹਾਂ, ਉਹ ਕਰਵਾ ਕੇ ਅਤੇ ਉਹਦੇ ਵਿੱਚ ਆਪਣੀ ਡਿਟੇਲ ਭਰੋ।
ਹੂੰ।
ਮੈਂ ਕ੍ਰੈਡਿਟ ਕਾਰਡ 'ਤੇ ਆਪਣਾ ਉਹ ਕੀਤਾ, ਭਰਿਆ ਅਤੇ ਸੀ ਵੀ ਨੰਬਰ ਭਰਤਾ।
ਨਹੀਂ ਕਿਸੇ ਤੋਂ ਅ, ਉਸ ਤੋਂ ਬਾਅਦ ਗੱਲਬਾਤ ਨਹੀਂ ਹੋਈ ਜਦੋਂ ਤੁਹਾਡੇ ਪੈਸੇ ਕੱਟੇ ਗਏ?
ਹਾਂਜੀ, ਹੋਏ ਆ। ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਕਹਿੰਦੇ ਮੈਮ ਅਸੀਂ ਚੌਵੀ ਘੰਟੇ 'ਚ ਤੁਹਾਨੂੰ ਪੇ ਪੇਮੈਂਟ ਵਾਪਸ ਕਰ ਦਾਂਗੇ, ਤੁਸੀਂ ਨਾ ਟੈਨਸ਼ਨ ਲਓ। ਫਿਰ ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਤੁਹਾਡਾ ਮਤਲਬ ਨਹੀਂ ਬਣਦਾ ਮੇਰੀ ਪੇਮੈਂਟ ਹਲਾਉਣ ਦਾ।
ਹੂੰ ਹੁਣ ਅਸ- ਅ, ਅ, ਦੇਤੀ ਕੰਪਲੀਟ ਇੱਥੇ?
ਹਾਂਜੀ, ਮੈਂ ਐਸ ਐਸ ਪੀ ਦਫ਼ਤਰ ਐਸ ਐਸ ਪੀ ਦਫ਼ਤਰ ਕੰਪਲੇਂਟ ਪਾਈ ਹੈ ਜੀ।
ਕਿਹਨੂੰ ਕੰਪਲੀਟ ਕਰਕੇ ਆਏ ਹੋ? ਅੱਛਾ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਸਰ ਕਿ ਇਸ ਬੰਦੇ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਕਿਸੇ ਦੀ ਵੀ ਇਹ ਮੇਰੇ ਨਾਲ ਆ, ਕਿਸੇ ਨਾਲ ਹੋਰ ਵੀ ਲੱਖਾਂ ਦੀ ਕਰਨਗੇ।
ਹੂੰ ਹੂੰ ਹੂੰ।
ਹਾਂਜੀ sir, thank you sir.